ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਚੌਥੀ ਵਾਰ ਸ਼ੁਰੂ ਹੋਣ ਜਾ ਰਹੀ ਹੈ। ਤਿੰਨ ਵਾਰਾਂ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਆਕਾਰ ਕਰ ਪੌਣ ਪਾਣੀ ਬੈਸੰਤਰ ਧਾਰੇ। ਵਾਹਿਗੁਰੂ ਨੇ ਓੰਕਾਰ ਤੋਂ ਆਕਾਰ ਬਣਾ ਕੇ ਪੌਣ ਪਾਣੀ ਬੈਸੰਤਰ, ਧਰਤੀ ਤੇ ਆਕਾਸ਼, ਇਹ ਪੰਜ ਮੂਲ ਪਦਾਰਥ ਬਣਾਏ ਹਨ। ਧਰਤ ਆਕਾਸ਼ ਵਿਛੋੜਿਅਨ ਚੰਦ ਸੂਰ ਦੇ ਜੋਤ ਸਵਾਰੇ। ਫਿਰ ਧਰਤੀ ਨੂੰ ਆਕਾਸ਼ ਵਿੱਚ ਛੋੜਿਆ, ਚੰਦ ਤੇ ਸੂਰਜ, ਇਸ ਲਈ ਦੋ ਜੋਤਾਂ ਸਵਾਰ ਕੇ ਧਰੀਆਂ। ਖਾਣੀ ਚਾਰ ਬੰਧਾਨ ਕਰ ਲੱਖ ਚੌਰਾਸੀ ਜੂਨ ਦੁਆਰੇ। ਫਿਰ ਚਾਰ ਖਾਣੀਆਂ ਦਾ ਬੰਧਾਨ ਕਰਕੇ ਚੁਰਾਸੀ ਲੱਖ ਜੂਨ ਦੇ ਸਰੀਰ ਬਣਾਏ। ਇਕਸ ਇਕਸ ਜੂਨ ਵਿੱਚ ਜੀ ਜੰਤ ਅਣਗਿਣਤ ਅਪਾਰੇ। ਇੱਕ ਇੱਕ ਜੂਨ ਵਿੱਚ ਅਣਗਿਣਤ ਤੇ ਅਪਾਰ ਜੀਵ ਜੰਤ ਹੀ ਬਣਾ ਦਿੱਤੇ। ਮਾਨਸ ਜਨਮ ਦੁਰਲੰਭ ਹੈ, ਸਫਲ ਜਨਮ ਗੁਰ ਸਰਨ ਉਧਾਰੇ। ਸਭਨਾਂ ਵਿੱਚੋਂ ਮਨੁੱਖਾ ਜਨਮ ਦੁਰਲੱਭ ਹੈ। ਇਹ ਜਨਮ ਸਫਲ ਹੈ ਜੇ ਗੁਰੂ ਦੀ ਸ਼ਰਨ ਲੈ ਕੇ ਇਸ ਦਾ ਉਧਾਰ ਕਰੇ। ਸਾਧ ਸੰਗਤ ਗੁਰ ਸ਼ਬਦ ਲਿਵ ਭਾਏ ਭਗਤ ਗੁਰ ਗਿਆਨ ਵਿਚਾਰੇ। ਸਤ ਸੰਗਤ ਕਰੇ, ਗੁਰੂ ਸ਼ਬਦ ਵਿੱਚ ਲਿਵ ਜੋੜੇ, ਪ੍ਰੇਮਾ ਭਗਤੀ ਕਮਾਵੇ ਤੇ ਗੁਰੂ ਦਾ ਦੱਸਿਆ ਹੋਇਆ ਗਿਆਨ ਵਿਚਾਰਨਾ ਕਰੇ। ਪਰਉਪਕਾਰੀ ਗੁਰੂ ਪਿਆਰੇ, ਪਰਉਪਕਾਰੀ ਹੋਵੇ ਤੇ ਗੁਰੂ ਨੂੰ ਪਿਆਰ ਕਰੇ। ਸਭ ਤੋਂ ਨੀਵੀਂ ਧਰਤ ਹੈ, ਆਪ ਗਵਾਏ ਹੋਏ ਉਡੀਣੀ। ਸਭ ਤੋਂ ਨੀਵੀਂ ਧਰਤੀ ਹੈ, ਆਪਾ ਭਾਵ ਗਵਾ ਕੇ ਨਿਮਾਣੀ ਰਹਿੰਦੀ ਹੈ। ਧੀਰਜ ਧਰਮ ਸੰਤੋਖ ਦ੍ਰਿੜ ਪੈਰਾਂ ਹੇਠ ਰਹਿ ਲਿਵ ਲੀਣੀ। ਧੀਰਜ ਤੇ ਸੰਤੋਖ ਦਾ ਧਰਮ ਪੱਕਾ ਰੱਖਦੀ ਹੈ, ਪੈਰਾਂ ਦੇ ਹੇਠ ਰਹਿਣ ਦੀ ਪ੍ਰੀਤੀ ਰੱਖਦੀ ਹੈ। ਸਾਧ ਜਨਾਂ ਦੇ ਚਰਨ ਛੋਹੇ ਅਢੀਣੀ ਹੋਏ ਲਾਖੀਣੀ। ਸੰਤਾਂ ਦੇ ਚਰਨਾਂ ਨੂੰ ਸਪਰਸ਼ ਕਰਕੇ ਇੱਕ ਧੇਲੇ ਦੀ ਹੋ ਕੇ ਲੱਖਾਂ ਦੀ ਹੋ ਜਾਂਦੀ ਹੈ। ਅੰਮ੍ਰਿਤ ਬੂੰਦ ਸੁਹਾਵਣੀ ਸ਼ਹਿਬਰ ਛਲਕ ਰੇਣ ਹੋਏ ਰੀਣੀ। ਨਿਰਮਲ ਬੂੰਦਾਂ ਦੀ ਸੁੰਦਰ ਇੱਕ ਰਸ ਛਲਕ ਕਹਿੰਦੇ ਝੜੀ ਦੇ ਨਾਲ ਧਰਤੀ ਰੱਜਦੀ ਹੈ। ਮਿਲਿਆ ਮਾਨ ਨਿਮਾਣੀਐ ਪਿਰਮ ਪਿਆਲਾ ਪੀਏ ਪਤੀਣੀ। ਪੀਏ ਪਾਠ ਉਚਾਰਨ ਕਰਨਾ, ਪਤੀਣੀ ਨਿਮਾਣੀ ਨੂੰ ਮਾਣ ਮਿਲ ਜਾਂਦਾ ਹੈ। ਈਸ਼ਵਰ ਦਾ ਭੇਜਿਆ ਪਿਆਲਾ ਪੀ ਕਰਕੇ ਪਤੀਜਦੀ ਹੈ, ਭਾਵ ਤ੍ਰਿਪਤ ਹੋ ਜਾਂਦੀ ਹੈ। ਜੋ ਬੀਜੈ ਸੋਈ ਲੁਣੈ ਸਭ ਰਸ ਕਸ ਬਹੁ ਰੰਗ ਰੰਗੀਣੀ। ਜੇ ਕੋਈ ਉਸ ਵਿਖੇ ਬੀਜਦਾ ਉਹ ਵੱਢਦਾ ਹੈ। ਵੱਡੇ ਰਸਾਂ ਕਸਾਂ ਤੇ ਰੰਗਾਂ ਨਾਲ ਰੰਗੀ ਹੋਈ ਜੋ ਇਹ ਧਰਤੀ ਹੈ। ਗੁਰਮੁਖ ਸੁਖ ਫਲ ਹੈ ਮਸਕੀਣੀ। ਗੁਰਮੁਖ ਲੋਕ ਸੁੱਖ ਫਲ ਗਰੀਬੀ ਵਿਖੇ ਹੀ ਜਾਣਦੇ ਹਨ। ਮਾਨਸ ਦੇਹ ਸੋ ਖੇਹ ਹੈ ਤਿਸ ਵਿੱਚ ਜੀਭੈ ਲਈ ਨਕੀਬੀ। ਮਨੁੱਖ ਦੇਹ ਮਿੱਟੀ ਹੈ, ਉਸ ਵਿਖੇ ਜੀਭ ਨੇ ਨਕੀਬੀ ਦਾ ਕੰਮ ਲਿਆ ਹੈ। ਅੱਖੀ ਦੇਖਣ ਰੂ ਰੂਪ ਰੰਗ ਰਾਰ ਰਾਗ ਨਾਦ ਕੰਨ ਕਰਨ ਰਕੀਬੀ। ਅੱਖਾਂ ਰੂਪ ਰੰਗ ਦੇਖਦੀਆਂ, ਨਾ ਰਾਗ ਨਾਦ ਦੀ ਕੰਨ ਰਾਖੀ ਕਰਦੇ ਹਨ, ਗੁਆਚਣ ਨਹੀਂ ਦਿੰਦੇ, ਅੰਦਰ ਪਹੁੰਚਾਉਂਦੇ ਹਨ। ਨੱਕ ਸੁਵਾਸ ਨਿਵਾਸ ਹੈ ਪੰਜੇ ਦੂਤ ਬੁਰੀ ਤਰਤੀਬੀ। ਨੱਕ ਦਾ ਚੰਗੀਆਂ ਵਾਸਨਾ ਵਿੱਚ ਧਿਆਨ ਰੱਖਦਾ ਹੈ। ਪੰਜੇ ਦੂਤ ਹਨ, ਸ਼ਬਦ ਸਪਰਸ ਰਸ ਗੰਧ ਭੈੜੀ ਤਰਤੀਬ ਸਲਾਹ ਜਾਂ ਕ੍ਰਮ ਵਾਲੇ ਹਨ। ਭਾਵ ਕੰਨ ਸ਼ਬਦ ਨੂੰ, ਤੁਚਾ ਸਪਰਸ਼ ਨੂੰ, ਰੂਪ ਨੇਤਰ ਨੂੰ, ਜੀਭ ਰਸ ਨੂੰ, ਨੱਕ ਗੰਧ ਨੂੰ ਚਾਹੁੰਦੇ ਹਨ। ਸਭ ਨੂੰ ਨੀਵੇਂ ਚਰਨ ਹੋਏ ਆਪ ਗਵਾਏ ਨਸੀਬ ਨਸੀਬੀ। ਸਾਰੀਆਂ ਗਿਆਨ ਇੰਦਰੀਆਂ ਨਾਲੋਂ ਚਰਨ ਨੀਵੇਂ ਹਨ। ਇਹ ਆਪਾ ਭਾਵ ਗਵਾ ਕੇ ਉੱਚੇ ਨਸੀਬਾਂ ਦੇ ਨਾਲ ਭਾਗਾਂ ਵਾਲੇ ਹਨ। ਹਉਮੈ ਰੋਗ ਮਿਟਾਏ ਦਾ ਸਤਿਗੁਰ ਪੂਰਾ ਕਰੈ ਤਤੀਬੀ। ਸਤਿਗੁਰ ਜੀ ਪੂਰਨ ਹਕੀਮੀ ਕਰਕੇ ਹਉਮੈ ਦੇ ਰੋਗ ਨੂੰ ਮਿਟਾ ਦਿੰਦੇ ਹਨ। ਪੈਰੀ ਪੈਰੈ ਰਾਸ ਕਰ ਗੁਰ ਸਿੱਖ ਸੁਣ ਗੁਰ ਸਿੱਖ ਮਨੀਬੀ। ਪੈਰੀ ਪੈਣ ਦੀ ਰਹੁ ਰੀਤ ਕਰਕੇ ਗੁਰ ਸਿੱਖਿਆ ਨੂੰ ਸੁਣ ਕੇ ਗੁਰੂ ਦੇ ਸਿੱਖ ਮੰਨਣ ਕਰ ਕਰਦੇ ਹਨ, ਭਾਵ ਧਾਰਨ ਕਰਦੇ ਹਨ। ਮੁਰਦਾ ਹੋਏ ਮੁਰੀਦ ਗਰੀਬੀ। ਜੋ ਗਰੀਬ ਮੁਰਦਾ ਹੋ ਜਾਵੇ ਉਹ ਮੁਰੀਦੀ ਸਿੱਖੀ ਦੇ ਯੋਗ ਹੁੰਦਾ ਹੈ। ਲੋਹੜੀ ਹੋਏ ਚੀ ਚੁਗਲੀ ਪੈਦੀ ਛਾਪ ਮਿਲੀ ਵਡਿਆਈ। ਇਹ ਚੋਂ ਇਹ ਸੰਗਤ ਜੀ ਨੂੰ ਚੀ ਚੁੰਗਲੀ, ਚੀ ਚੁਗਲੀ ਇਸ ਤਰ੍ਹਾਂ ਪੜ੍ਹਨਾ, ਜਿਵੇਂ ਨਿੱਕੀ ਚੀਚੀ ਅੰਗੁਲੀ ਨੂੰ ਛਾਪਾਂ ਪਾਉਣ ਦੀ ਵਡਿਆਈ ਮਿਲਦੀ ਹੈ। ਲੋਹੜੀ ਕਨਹਰ ਬੂੰਦ ਹੋਏ ਪ੍ਰਗਟ ਮੋਤੀ ਸਿਪ ਸਮਾਈ। ਨਿੱਕੀ ਬੱਦਲ ਦੀ ਬੂੰਦ ਹੋ ਕੇ ਸਿਪ ਦੇ ਵਿੱਚ ਜਦੋਂ ਸਮਾਉਂਦੀ ਹੈ, ਪ੍ਰਗਟ ਮੋਤੀ ਹੋ ਕੇ ਨਿਕਲਦੀ ਹੈ। ਲੋਹੜੀ ਬੂਟੀ ਕੇਸਰ ਹੈ ਮੱਥੇ ਟਿੱਕਾ ਸੋਭਾ ਪਾਈ। ਕੇਸਰ ਦੀ ਬੂਟੀ ਨਿੱਕੀ ਹੋਈ ਤਾਂ ਮੱਥੇ ਵਿੱਚ ਟਿੱਕਾ ਹੋ ਕੇ ਵਡਿਆਈ ਪਾਈ। ਲੋਹੜੀ ਪਾਰਸ ਪੱਥਰੀ ਅਸ਼ਟ ਧਾਤ ਕੰਚਨ ਕਰਵਾਈ। ਨਿੱਕੀ ਪਾਰਸ ਦੀ ਗੀਟੀ ਅੱਠਾਂ ਧਾਤਾਂ ਨੂੰ ਸੋਨਾ ਕਰਦੀ ਹੈ। ਜਿਉ ਮਣ ਲੋਹੜੇ ਸੱਪ ਸਿਰ ਦੇਖੈ ਲੁਕ ਲੁਕ ਲੋਕ ਲੁਕਾਈ। ਜੀ ਕੋ ਮਣੀ ਸੱਪ ਦੇ ਸਿਰ ਵੇਖੇ ਨਿੱਕੀ ਹੁੰਦੀ ਹੈ, ਉਸ ਨੂੰ ਲੁਕ ਕੇ ਸ੍ਰਿਸ਼ਟੀ ਸ੍ਰਿਸ਼ਟੀ ਦੇ ਲੋਕ ਦੇਖਦੇ ਹਨ। ਜਾਣ ਰਸਾਇਣ ਪਾਰੇ ਹੋ ਰੱਤੀ ਮੁੱਲ ਨਾ ਜਾਏ ਮੁਲਾਈ। ਪਾਰੇ ਦੀ ਰਸਾਇਣ ਤੋਂ ਜੋ ਰੱਤੀ ਬਣਦੀ ਹੈ ਕਿਸੇ ਮੁੱਲ ਨਾਲ ਨਹੀਂ ਬਰਾਬਰੀ ਕਰਦੀ, ਭਾਵ ਅਮੋਲਕ ਚੀਜ਼ ਹੋ ਜਾਂਦੀ ਹੈ। ਆਪ ਗਵਾਏ ਨਾ ਆਪ ਗਣਾਈ। ਜੋ ਆਪਾ ਭਾਵ ਗਵਾਉਂਦੇ ਹਨ ਉਹ ਆਪਣਾ ਆਪ ਨਹੀਂ ਗਣਾਉਂਦੇ। ਅਗ ਤੱਤੀ ਜਲ ਸੀਅਰਾ ਕਿਤ ਅਵਗੁਣ ਕਿਤ ਗੁਣ ਵਿਚਾਰਾ। ਅਗ ਕਿਸ ਅਵਗੁਣ ਕਰਕੇ ਤੱਤੀ ਭਾਵ ਤਮੋ ਗੁਣੀ ਹੈ ਅਤੇ ਜਲ ਕਿਸ ਗੁਣ ਕਰਕੇ ਸੀਤਲ ਭਾਵ ਸਤੋ ਗੁਣੀ ਹੈ। ਅੱਗੀ ਧੂਆ ਧੌਲ ਹਰ ਜਲ ਨਿਰਮਲ ਗੁਰ ਗਿਆਨ ਸੁਚਾਰਾ। ਅੱਗ ਮੰਦਰ ਨੂੰ ਕਿਉਂ ਧੂੰਆਂ ਕਰਦੀ ਏ, ਭਾਵ ਮੈਲਾ ਕਰਦੀ ਏ, ਤੇ ਪਾਣੀ ਕਿਉਂ ਨਿਰਮਲ ਕਰਦਾ ਹੈ? ਗੁਰੂ ਦੇ ਗਿਆਨ ਨਾਲ ਇਸ ਦਾ ਵਿਚਾਰ ਕਰੋ। ਕੁਲ ਦੀਪਕ ਬੈਸੰਤਰੋ ਜਲ ਕੁਲ ਕਵਲ ਵੱਡੇ ਪਰਵਾਰਾ। ਅੱਗ ਦੀ ਕੁੱਲ ਦਾ ਬਲਿਆ ਹੋਇਆ ਦੀਵਾ ਛੋਟਾ ਤੇ ਬੁਝਿਆ ਹੋਇਆ ਵੱਡਾ ਕਹਿੰਦੇ ਹਨ, ਤੇ ਜਲ ਦੀ ਕੁੱਲ ਕਵਲ ਫੁੱਲ ਦੋਹਾਂ ਤੇ ਵੱਡੇ ਪਰਿਵਾਰ ਹਨ। ਦੀਪਕ ਹੇਤ ਪਤੰਗ ਦਾ ਕਵਲ ਭੰਵਰ ਪ੍ਰਗਟ ਪਹਾਰਾ। ਦੀਵੇ ਦੇ ਵਿੱਚ ਪਤੰਗ ਦਾ ਪਿਆਰ ਹੈ ਤੇ ਕਵਲਾਂ ਵੇਖੀ ਭੌਰਿਆਂ ਦਾ ਪਿਆਰ ਹੈ, ਪਰ ਸੰਸਾਰ ਵੇਖੇ ਪ੍ਰਗਟ ਹੈ ਕਿ ਪਤੰਗ ਦੀਵੇ ਤੇ ਸੜ ਮਰਦਾ ਹੈ, ਭੌਰਾ ਮਸਤ ਹੋ ਕੇ ਗੁੰਜਾਰ ਕਰਦਾ ਹੈ। ਅੱਗੀ ਲਾਟ ਉਚਾਟ ਹੈ ਸਿਰ ਉੱਚਾ ਕਰ ਕਰੈ ਕੁਚਾਰਾ। ਅੱਗ ਦੀ ਲਾਟ ਵੇਖੇ ਘਬਰਾਹਟ ਹੈ, ਕਿਉਂਕਿ ਜੋ ਸਿਰ ਉੱਚਾ ਕਰਕੇ ਕੁਕਰਮ ਕਰਦੀ ਹੈ, ਭਾਵ ਜਿਸ ਨੂੰ ਅੱਗ ਲੱਗੇ ਸਾੜ ਦਿੰਦੀ ਹੈ। ਸਿਰ ਨੀਵਾਂ ਨੀਵਾਣ ਵਾਸ, ਪਾਣੀ ਅੰਦਰ ਪਰਉਪਕਾਰਾ। ਪਾਣੀ ਦਾ ਸਿਰ ਨੀਵਾਂ ਹੈ ਤੇ ਨੀਵੇਂ ਥਾਂ ਪਰ ਵਾਸ ਕਰਦਾ ਹੈ, ਇਉਂ ਪਾਣੀ ਦੇ ਵਿੱਚ ਪਰਉਪਕਾਰ ਹੈ। ਨਿਵ ਚੱਲੈ ਸੋ ਗੁਰੂ ਪਿਆਰਾ, ਜੋ ਨਿਵ ਕੇ ਚੱਲਦਾ ਹੈ ਉਹ ਸਿੱਖ ਗੁਰੂ ਨੂੰ ਪਿਆਰਾ ਹੈ। ਸੋ ਸੰਗਤ ਜੀ, ਚੌਥੀ ਵਾਰ ਦੀਆਂ ਪੰਜ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।